ਇੱਟਾਂ ਵੱਜੀਆਂ, ਤਲਵਾਰਾਂ ਮਾਰੀਆਂ, ਦਾਤਰ ਸਾਹਮਣੇ ਤੁਹਾਡੇ ਅੰਦਰ ਵੀ ਇੱਟਾਂ ਆਈਆਂ।
Pushpinder Singh, son of Pritam Singh, ਵਾਸੀ ਰਾਮਨਗਰ ਕਲੋਨੀ, ਮਜੀਠਾ ਰੋਡ ਬਾਈਪਾਸ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ? ਹਾਂਜੀ ਹਾਂਜੀ, ਤੇ ਅੱਜ ਕੀ ਹੋਇਆ ਕਿ ਜਿਹੜੇ ਇੱਟਾਂ ਰੋੜੇ ਚੱਲੇ ਜੇ?
ਅੱਜ ਮੇਰੇ ਨਾਲ ਇਹ ਹੋਇਆ ਕਿ ਮੈਂ ਆਪਣੀ ਦੁਕਾਨ ਬੰਦ ਕਰਕੇ ਵਾਪਸ ਆ ਰਿਹਾ ਸੀ ਆਪਣੀ ਗੱਡੀ ਲੈ ਕੇ। ਉਹ ਇੱਥੇ ਰਾਸਤੇ ਵਿੱਚ ਇੱਕ ਬਾਈਕ ਖਲੋਤੀ ਹੋਈ ਸੀਗੀ, ਦੂਜੇ ਪਾਸੇ ਇੱਕ ਛੋਟਾ ਹਾਥੀ ਸੀ ਤੇ ਮੈਂ ਆਪਣੀ ਗੱਡੀ ਤੋਂ ਹੌਰਨ ਮਾਰਿਆ ਕਿ ਬਾਈਕ ਸਾਈਡ ਕਰ ਦਿਓ, ਤੇ ਬਸ ਉਸ ਚੀਜ਼ ਨੂੰ ਲੈ ਕੇ ਮੇਰੇ ਨਾਲ ਬਹਿਸੋ ਬਸਾਈ ਹੋਈ ਆ ਤੇ ਮੇਰੇ ਹੱਥੋਂ ਪੈ ਗਏ ਆ, ਹੱਥੋਂ ਪਾਈ ਹੋ ਗਈ ਮੇਰੇ ਨਾਲ। ਤੇ ਮੇਰੇ ਆਹ ਉਂਗਲ ਉੱਤੇ ਕੱਟ ਆਇਆ ਹਜੇ ਤੇ ਮੈਂ ਮੁੜ ਕੇ ਪੱਟੀ ਕਰਾਈ ਆ। ਤੇ ਮੈਂ ਇੱਥੋਂ ਆਪਣੀ ਗੱਡੀ ਛੱਡ ਕੇ ਗਾਂਹ ਨੂੰ ਆ ਕੇ ਇਹਨਾਂ ਕੋਲ ਮਦਦ ਮੰਗੀ ਆ, ਫਿਰ ਇਹਨਾਂ ਨੇ ਮੇਰੀ ਮਦਦ ਕੀਤੀ ਹੈ, ਇਹਨਾਂ ਨੇ ਮੇਰੇ ਕੋਲ ਬਚਾਇਆ। ਪੰਜ ਸੱਤ ਬੰਦੇ ਮੈਨੂੰ ਪੈ ਗਏ ਆ।
ਤੇ ਆਪਣਾ ਪੁਲਿਸ ਨੂੰ ਜਾ ਕੇ ਕੰਪਲੇਂਟ ਕੀਤੀ ਥਾਣੇ 'ਚ?
ਮੈਂ ਸਦਰ ਥਾਣੇ ਜਾ ਕੇ ਕੰਪਲੇਂਟ ਕੀਤੀ, ਪਰ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਕਿਸੇ ਨੇ।
ਕੀ ਕਹਿੰਦੇ ਕਿ ਉਹ?
ਅਗਲਿਆਂ ਨੇ ਕਹਿ ਦਿੱਤਾ ਕਿ ਇੱਥੇ ਕੋਈ ਲਿਖਣ ਵਾਲਾ ਨਹੀਂ ਹੈਗਾ। ਮੈਂ ਉੱਥੋਂ ਨਿਕਲ ਆਇਆ, ਇੱਥੇ ਆ ਕੇ 112 ਤੇ ਰਿਪੋਰਟ ਕੀਤੀ ਆ।
ਨਹੀਂ, ਥਾਣੇ ਤੁਸੀਂ ਗਏ, ਥਾਣੇ ਵਾਲੇ ਕਹਿੰਦੇ ਸਾਡੇ ਕੋਲ ਕੋਈ ਲਿਖਣ ਵਾਲਾ ਬੰਦਾ ਨਹੀਂਗਾ?
ਬੰਦਾ ਕੋਈ ਨਹੀਂ ਸੀ ਜਿਹੜਾ ਉੱਥੇ ਰਿਪੋਰਟ ਲਿਖਦਾ, ਕੋਈ ਨਹੀਂ ਸੀਗਾ ਜਿਹੜਾ ਉੱਥੇ ਰਿਪੋਰਟ ਲਿਖਦਾ।
ਮੁਲਾਜ਼ਮ ਕੋਈ ਨਹੀਂ ਹੈਗਾ ਜੀ ਅੰਦਰ? ਤੇ ਤੁਹਾਨੂੰ ਕਿਹਨੇ ਕਹਿਤਾ ਵੀ ਇੱਥੇ ਲਿਖਣ ਵਾਲਾ ਨਹੀਂ ਹੈਗਾ ਕੋਈ?
ਉੱਥੇ ਕੋਈ ਨਹੀਂ ਸੀਗਾ ਜਿੱਥੇ ਰਿਪੋਰਟ ਲਿਖਦੇ ਆ, ਮੁਨਸ਼ੀ ਦੇ ਦਫ਼ਤਰ 'ਤੇ ਕੋਈ ਨਹੀਂ ਸੀਗਾ।
ਅੱਛਾ, ਹਾਂ,
ਮੈਂ ਕਰੀਬ ਅੱਧਾ ਘੰਟਾ ਪੌਣਾ ਘੰਟਾ ਵੇਟ ਕਰਕੇ ਫਿਰ ਮੈਂ ਵਾਪਿਸ ਆ ਗਿਆ।
ਠੀਕ ਹੈ,
ਵਾਪਿਸ ਆ ਕੇ 112 ਤੇ ਮੈਂ ਕਾਲ ਕੀਤੀ ਆ ਤੇ ਦੋ ਅਧਿਕਾਰੀ ਆਏ ਨੇ, ਪੁਲਿਸ ਅਧਿਕਾਰੀ।
ਠੀਕ ਹੈ। ਹੂੰ
ਉਹਨਾਂ ਨੇ ਮੈਨੂੰ ਬਸ ਇਹ ਕਿਹਾ ਵਾ ਕਿ ਇੱਕ ਐਪਲੀਕੇਸ਼ਨ ਲਿਖ ਕੇ ਦਿਓ ਤੁਸੀਂ ਕੱਲ੍ਹ ਮੈਨੂੰ ਸਦਰ ਥਾਣੇ ਸਵੇਰੇ, ਤੇ ਅਸੀਂ ਇੱਥੇ ਕਾਰਵਾਈ ਕਰਾਂਗੇ।
ਹੂੰ ਤੇ ਹੁਣ ਜਦੋਂ ਤੁਸੀਂ ਕੰਪਲੇਂਟ ਦੇਣ ਗਏ, ਹੁਣ ਕਿਸੇ ਨੇ ਕੰਪਲੇਂਟ ਨਹੀਂ ਲਈ ਤੁਹਾਡੀ?
ਕੋਈ ਕਿਸੇ ਨੇ ਕੋਈ ਕੰਪਲੇਂਟ ਨਹੀਂ ਲਿੱਤੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ।
ਕਹਿੰਦੇ ਸਵੇਰੇ ਦਿਓ। ਤੇ ਜੇ ਲੱਗਦਾ ਸਵੇਰੇ ਕੰਪਲੇਂਟ ਦੇਣ ਤੋਂ ਪਹਿਲਾਂ ਕੋਈ ਹਾਦਸਾ ਹੋ ਜਾਏ, ਕੋਈ ਜਾਨੀ ਮਾਨੀ ਨੁਕਸਾਨ ਹੋ ਜਾਏ?
ਹਾਂਜੀ, ਸਵੇਰੇ ਦਿਓ। ਭਾਜੀ, ਮੈਂ ਵੀ ਉਹਨਾਂ ਨੂੰ ਇਹੀ ਕਿਹਾ ਸੀਗਾ, ਜੇ ਮੰਨ ਲਓ ਰਾਤੀ ਮੇਰੇ ਨਾਲ ਕੁਝ ਹੋ ਗਿਆ ਫਿਰ ਕੀ ਕਰੋਗੇ? ਪਰ ਭਾਜੀ ਸੇਮ ਉੱਦਾਂ ਹੀ ਹੋਇਆ ਕਿ ਉਹਦੇ ਹੀ ਜਿੱਦਾਂ ਮੈਂ ਰਿਪੋਰਟ ਦਿੱਤੀ, ਉਹਦੇ ਅੱਧੇ ਘੰਟੇ ਬਾਅਦ ਹੀ ਇੱਥੇ ਰੋੜੇ, ਪੱਥਰ ਤੇ ਬੋਤਲਾਂ ਮਾਰੀਆਂ ਗਈਆਂ ਨੇ, ਆਹ ਕਿਰਪਾਨਾਂ ਮਾਰੀਆਂ ਗਈਆਂ ਜੀ।
ਥਾਣੇ ਜਾਣ ਤੋਂ ਬਾਅਦ ਇਹ ਹਮਲਾ ਹੋਇਆ।
ਹਾਂ, ਥਾਣੇ ਬਾਣ ਤੋਂ ਬਾਅਦ ਇਹ ਹਮਲਾ ਹੋਇਆ ਜੀ।
ਉਹ ਜਿਨ੍ਹਾਂ ਨੇ ਕੀਤਾ, ਤੁਹਾਨੂੰ ਪਹਿਚਾਣ ਹੈਗੀ ਉਹਨਾਂ ਦਾ? ਉਹ ਸਾਰੇ ਪੁਲਿਸ ਨੂੰ ਦੱਸਿਆ?
ਭਾਜੀ, ਇੱਕ ਮੁੰਡੇ ਦਾ ਮੈਨੂੰ ਨਾਂ ਯਾਦ ਜੇ।
ਨਹੀਂ, ਪੁਲਿਸ ਨੂੰ ਤੁਸੀਂ ਨਾਂ ਸਾਰੇ ਦੱਸ।
ਹਾਂਜੀ, ਪੁਲਿਸ ਨੂੰ ਦੱਸਿਆ ਜੀ, ਬਿਲਕੁਲ ਦੱਸਿਆ ਜੀ।
ਹੁਣ ਕੀ ਮੰਗ ਕੀ ਕਰਦੇ ਕਾਰਵਾਈ ਦੀ?
ਮੰਗ ਇਹ ਕਰਦਾ ਭਾਜੀ, ਮੇਰੀ ਬਾਈਪਾਸ ਤੇ ਦੁਕਾਨ ਹੈ, ਰੋਜ਼ ਮੈਂ ਇਸੇ ਰਾਹ ਤੋਂ ਲੰਘਣਾ, ਰੋਜ਼ ਇਸੇ ਰਾਹ ਤੋਂ ਆਉਣਾ ਜਾਣਾ ਹੈ। ਜੇ ਕੱਲ੍ਹ ਨੂੰ ਮੇਰੇ ਕੋਈ ਵਾਪਰਦਾ, ਮੇਰਾ ਕੋਈ ਹਾਦਸਾ ਵਾਪਰਦਾ ਤੇ ਕੌਣ ਜ਼ਿੰਮੇਦਾਰ ਹੋਏਗਾ? ਬਸ ਮੇਰੀ
ਸਰ, ਇਲਾਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਤੇ?
ਭਾਜੀ ਬਹੁਤ ਗੰਦਾ ਮਾਹੌਲ ਜੀ। ਲਗਭਗ ਪਿਛਲੇ 1 ਸਾਲ ਤੋਂ ਜਿਹੜੀਆਂ ਇੱਥੇ ਨਾਈ ਦੀਆਂ ਨਵੀਆਂ ਦੁਕਾਨਾਂ ਖੁੱਲ੍ਹ ਰਹੀਆਂ ਨੇ ਜਾਂ ਕੋਈ ਹੋਰ ਕੰਮ ਖੁੱਲ੍ਹ ਰਿਹਾ ਆ, ਉਹਨਾਂ ਕਰਕੇ ਜਿਹੜੇ ਬਾਹਰ ਦੇ ਮੁੰਡੇ ਆਣ ਕੇ ਇੱਥੇ ਗੁੰਡਾਗਰਦੀ ਕਰ ਰਹੇ ਆ, ਸਰੇਆਮ ਗੁੰਡਾਗਰਦੀ ਹੁੰਦੀ ਹੈ।
ਸਰ, ਇਹ ਇਲਾਕੇ 'ਚ ਪਹਿਲੇ ਵੀ ਇਸ ਤਰ੍ਹਾਂ ਦੇ ਕਾਫੀ ਮਾਹੌਲ ਹੈ। ਕੁਝ ਦਿਨ ਪਹਿਲੇ ਹੀ ਵੇਖਣ ਦਾ ਇਸ ਇਲਾਕੇ ਦੇ ਇੱਟਾਂ ਵਗੈਰਾ ਚੱਲੀਆਂ ਵਾ। ਹਜੇ ਹਫ਼ਤਾ ਨਹੀਂ, ਅੱਜ ਇਲਾਕੇ 'ਚ ਫਿਰ ਇਸ ਤਰ੍ਹਾਂ ਦੀ ਘਟਨਾ ਹੋਈ।
ਭਾਜੀ, ਪੁਲਿਸ ਦੀ ਕੋਈ ਕਾਰਵਾਈ ਨਹੀਂ ਹੈ। ਪੁਲਿਸ ਦੀ ਜਿਵੇਂ ਗਸ਼ਤ ਹੋਣੀ ਚਾਹੀਦੀ ਹੈ, ਉਹ ਨਹੀਂ ਹੈ ਇਸ ਮੁਹੱਲੇ ਦੇ ਵਿੱਚ, ਬਿਲਕੁਲ ਨਹੀਂ ਹੈ। ਇਸ ਗੱਲ ਮੁਹੱਲੇ ਦੇ ਵਿੱਚ ਪੁਲਿਸ ਨਹੀਂ ਆਉਂਦੀ, ਨਾ ਕੋਈ ਗਸ਼ਤ ਕਰਦੀ ਆ, ਨਾ ਕੁਝ ਕਰਦੀ ਆ। ਇੱਕ ਦਿਨ ਗੱਲ ਹੁੰਦੀ ਹੈ, ਅਗਲੇ ਦਿਨ ਪੁਲਿਸ ਦੇਖਦੀ ਹੈ, ਉਸ ਤੋਂ ਬਾਅਦ ਫਿਰ ਭੁੱਲ ਜਾਂਦੀ ਹੈ, ਸਾਨੂੰ ਫਿਰ ਛੱਡ ਦਿੰਦੀ ਹੈ ਉੱਦਾਂ ਹੀ।
ਤੁਸੀਂ ਉੱਚ ਅਧਿਕਾਰੀਆਂ ਨੂੰ ਹੁਣ ਇਸ ਬਾਰੇ ਬਿਆਨ ਦੱਸੋਗੇ ਸਾਰਾ ਮੈਟਰ?
ਭਾਜੀ ਦੇਖੋ, ਅਸੀਂ ਵੀ ਇਸੇ ਦੇਸ਼ ਦੇ ਰਹਿਣ ਵਾਲੇ ਹਾਂ, ਅਸੀਂ ਵੀ ਇਸੇ ਦੇਸ਼ ਦੇ ਰਹਿਣ ਵਾਲੇ ਹਾਂ, ਅਸੀਂ ਵੀ ਟੈਕਸ ਭਰਦੇ ਹਾਂ, ਟੈਕਸ ਪੇਅਰ ਹਾਂ। ਅਸੀਂ ਵੀ ਇਹ ਚਾਹੁੰਦੇ ਹਾਂ ਕਿ ਲੋਕੀ ਸਾਨੂੰ ਵੀ ਥੋੜ੍ਹੀ ਸਿਕਿਉਰਿਟੀ ਮਿਲੇ। ਹੁਣ ਮੇਰੀ ਇੱਕ ਮੋਬਾਈਲ ਦੀ ਸ਼ਾਪ ਹੈ, ਮੈਂ ਹਰ ਸਾਲ ਉਹਦੇ ਵਿੱਚ GST number ਮੇਰੇ ਕੋਲ, ਮੈਂ ਹਰ ਸਾਲ ਇੱਕ ਟੈਕਸ ਭਰਦਾ ਤੇ ਮੈਂ ਇੰਨਾ ਕੁ ਤੇ ਸਰਕਾਰ ਤੋਂ ਚਾਹ ਹੀ ਸਕਦਾ ਵਾਂ ਕਿ ਮੇਰੀ ਸੇਫਟੀ ਕੀਤੀ ਜਾਵੇ, ਮੈਨੂੰ ਇਸ ਚੀਜ਼ ਵੱਲੋਂ ਮੈਨੂੰ ਰਾਹਤ ਦਿੱਤੀ ਜਾਵੇ, ਪਰ ਅੱਜ ਤੱਕ ਮੈਨੂੰ ਨਹੀਂ ਕਿਸੇ ਵੱਲੋਂ ਕੁਝ ਨਹੀਂ ਹੈਗਾ।
ਤੇ ਮੇਰਾ ਨਾਮ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਰਾਮਨਗਰ ਕਲੋਨੀ।
ਹਾਂਜੀ ਹਾਂਜੀ, ਕੀ ਗੱਲ ਕੀ ਹੋਈ ਹੈ ਭਾਜੀ ਅੱਜ ਇੱਥੇ ਇਲਾਕੇ ਦੇ ਵਿੱਚ?
ਅਸੀਂ ਤਾਂ ਦੁਕਾਨ ਤੇ ਬੈਠੇ ਹਾਂ ਜੀ। ਇਹ ਬੱਚਾ ਸਾਡਾ ਇੱਧਰੋਂ ਲੰਘ ਰਿਹਾ ਸੀ ਕਾਰ ਲੈ ਕੇ ਤੇ ਇਹਨੂੰ ਰਾਹ ਨਹੀਂ ਮਿਲਿਆ ਤੇ ਇਹਨੇ ਰਾਹ ਵਾਸਤੇ ਕਿਹਾ ਵਾ ਤੇ ਇਹਦੇ ਨਾਲ ਉਹਨਾਂ ਬਦਤਮੀਜ਼ੀ ਨਾਲ ਪੇਸ਼ ਆਏ ਆ। ਇਹਨੇ ਸਾਡੇ ਕੋਲ ਰਿਕੁਐਸਟ ਕੀਤੀ ਆ, ਗਾਹਕ ਹੈ ਮੇਰਾ ਰੋਜ਼ ਦਾ, ਤੇ ਅਸੀਂ ਉਹਨਾਂ ਨੂੰ ਜਾ ਕੇ ਸਮਝਾਇਆ ਵੀ ਨਾ ਕਰੋ, ਲੜਾਈ ਝਗੜਾ ਚੰਗਾ ਨਹੀਂ ਲੱਗਦਾ, ਆਪਾਂ ਵੀ ਦੁਕਾਨਦਾਰ ਆ, ਤੁਸੀਂ ਵੀ ਦੁਕਾਨਦਾਰ ਜੇ।
ਇਹ ਕਿੰਨੇ ਬੰਦੇ ਸੀ ਤੇ ਉਹ ਦੂਸਰੇ ਬੰਦੇ ਕਿੰਨੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਇਹ ਤੇ ਇਕੱਲਾ ਹੀ ਇੱਥੇ ਦੁਕਾਨ ਦੇ ਉੱਤੇ, ਦੋ ਤਿੰਨ ਗਾਹਕ ਖੜੇ ਸੀਗੇ। ਤੇ ਅਸੀਂ ਆਏ ਹਾਂ, ਅਸੀਂ ਬਾਹਰ ਸਮਝਾ ਹੀ ਸਕਦੇ ਹਾਂ।
ਤੇ ਜਿਨ੍ਹਾਂ ਨੇ ਹਮਲਾ ਕੀਤਾ?
ਹਮਲਾ ਕੀਤਾ ਉਹ ਤੇ ਉਹ ਤੇ 7-8 ਜਣੇ ਇੱਥੇ ਖੜੇ ਸੀਗੇ ਉਦੋਂ।
ਉਹ ਕਿੰਨੇ ਕੁ ਬੰਦੇ ਸੀ? ਕਿਸ ਚੀਜ਼ ਦੇ ਨਾਲ ਹਮਲਾ ਪਾਪਾ ਜੀ ਤੁਹਾਡੇ ਵੱਡੇ?
ਨਹੀਂ, ਉਦੋਂ ਤੇ ਕੁਛ ਨਹੀਂ ਬੋਲੇ, ਉਦੋਂ ਤੇ ਬੋਲਚਾਲ ਨਾਲ ਹੀ ਕੀਤਾ। ਮੁੜ ਕੇ ਪਤਾ ਨਹੀਂ ਕੀ ਚੀਜ਼ ਮਾਰੀ ਆ, ਇਹ ਮੁੰਡੇ ਦੇ ਹੱਥ ਦੇ ਉੱਤੇ ਲੱਗੀ ਆ, ਜੇਬ ਚੋਂ ਕੱਢ ਕੇ ਕੋਈ ਬਲੇਡ ਕੀ ਮਾਰਿਆ। ਇਹ ਹੱਥ ਤੇ ਲੱਗੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਪਾਪਾ ਜੀ?
ਹਾਂਜੀ।
ਜਿਸ ਟਾਈਮ ਵਾਰਦਾਤ ਹੋਈ, ਕਿੰਨੇ ਵਜੇ ਦਾ ਟਾਈਮ ਸੀ?
ਟਾਈਮ ਹੈ ਕੋਈ 10 ਵਜੇ ਦੇ ਕਰੀਬ ਸੀ।
ਹੁਣ ਕਿੰਨਾ ਟਾਈਮ ਹੋ ਗਿਆ?
11:30 ਵੱਜ ਗਏ। ਉਹਦੇ ਬਾਅਦ ਘੰਟੇ ਬਾਅਦ ਜੋ ਆਏ ਆ।
ਕੋਈ ਪੁਲਿਸ ਅਧਿਕਾਰੀ ਆਇਆ?
ਹਾਂਜੀ, ਆ ਪੁਲਿਸ ਵਾਲੇ ਹੁਣ PCR ਆਈ ਆ।
ਤੇ ਕੀ ਆਸ਼ਵਾਸਨ ਦਵਾਇਆ ਜੀ ਉਹਨਾਂ ਨੇ?
ਉਹ ਵੇਖ ਕੇ ਗਏ ਮੌਕਿਆ ਤੇ ਕਹਿਣ ਡੇ ਵੀ ਸਵੇਰੇ ਐਪਲੀਕੇਸ਼ਨ ਦਿਓ ਤੇ ਹੀ।
ਉਹਨਾਂ ਤੇ ਕਿਸ ਚੀਜ਼ ਤੇ ਹਮਲਾ ਕੀਤਾ ਜੀ ਉਹ ਜਿਹੜੇ ਬੰਦੇ ਆਏ ਜਿਹੜਾ?
ਆਹ ਬੋਤਲਾਂ, ਪੱਥਰ, ਇੱਟਾਂ ਮਾਰੀਆਂ, ਤਲਵਾਰਾਂ ਮਾਰੀਆਂ ਸਾਡੇ ਸ਼ਟਰ ਨੂੰ।
ਕੀ ਸਮਝਦੇ, ਗੁੰਡਾਗਰਦੀ ਕੀਤੀ ਗਈ ਉਹਨਾਂ?
ਗੁੰਡਾਗਰਦੀ ਆ ਜੀ, ਪੂਰੀ ਗੁੰਡਾਗਰਦੀ ਆ।
ਕੀ ਲੱਗਦਾ ਵੀ ਆਏ ਦਿਨ ਹੀ ਤੁਹਾਡੇ ਇਲਾਕੇ ਦੇ ਵਿੱਚ ਹੀ ਇਸ ਤਰ੍ਹਾਂ
ਰਾਮਨਗਰ ਕਲੋਨੀ ਵਾਰਦਾਤਾਂ ਕਿਉਂ ਹੁੰਦੀਆਂ ਜੀ?
ਬਹੁਤ ਜ਼ਿਆਦਾ ਜੀ,
ਉਹਨਾਂ ਨੂੰ ਪੁਲਿਸ ਦਾ ਖੌਫ ਡਰ ਕੋਈ ਨਹੀਂਗਾ ਜੀ?
ਕੋਈ ਡਰ ਹੀ ਨਹੀਂ ਜੀ, ਡਰ ਹੁੰਦਾ ਤੇ ਫਿਰ ਇਹ ਕੰਮ ਥੋੜਾ ਹੋਣਾ।
ਕੁਝ ਦਿਨ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਇੱਟਾਂ ਵਗੈਰਾ ਚੱਲੀਆਂ ਸੀ।
ਹਾਂਜੀ, ਉਹ ਪਰੇ ਦੋ ਗਲੀਆਂ ਛੱਡ ਕੇ ਚੱਲੀ।
ਉਹ ਵੀ ਇਹੀ ਹਫਤਾ ਹੀ ਹੋਇਆ, ਅੱਜ ਫਿਰ ਇਸ ਇਲਾਕੇ ਦੇ ਵਿੱਚ।
ਹਾਂਜੀ, ਹਾਂ, ਇੱਥੇ ਵੇਖੋ ਜੀ, ਦਹਿਸ਼ਤ ਨਾਲ ਹੀ ਤੇ ਜੀ ਰਹੇ ਹਾਂ ਹੁਣ ਅੰਦਰ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੋ ਹੀ ਆ ਵੀ ਸਾਡੀ ਕੋਈ ਸੇਫਟੀ ਹੋਣੀ ਚਾਹੀਦੀ ਆ। ਅਸੀਂ ਸਵੇਰੇ ਦੁਕਾਨ ਖੋਲ੍ਹਣੀ ਆ, ਖੋਲਾਂਗੇ ਤੇ ਬੱਚੇ ਪਾਲਾਂਗੇ।
ਕਿੰਨਾ ਕੁ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੋ ਗਿਆ ਜਦੋਂ ਇਸ ਤਰ੍ਹਾਂ ਦੀ?
ਸਹਿਮੀਆਂ ਜੀ, ਸਾਰੇ ਡਰੇ ਹੋਏ ਆ। ਅੱਜ ਜਿਸ ਤਰ੍ਹਾਂ ਚੱਲੀਆਂ ਇੱਥੇ ਐਕਟਿਵਾ ਲੋਕ ਛੱਡ ਕੇ ਚਲੇ ਗਏ, ਜਿਹੜੇ ਮੇਰੇ ਕੋਲ ਸੌਦਾ ਲੈ ਰਹੇ ਸੀ। ਉਹ ਇੱਕ ਨੇ ਭੱਜ ਕੇ ਸ਼ਟਰ ਠਾਂ ਸੁੱਟਿਆ, ਨਾ ਸੁੱਟਦਾ ਤੇ ਮੇਰੇ ਨਾਲ ਕੋਈ ਹਾਦਸਾ ਹੋ ਸਕਦਾ। ਮੈਂ ਦੁਕਾਨ ਤੇ ਖੜਾ ਸੀ।
ਹੁਣ ਸੀਪੀ ਸਾਹਿਬ ਨੂੰ ਕੀ ਮੰਗ ਕਰਨਾ ਚਾਹੁੰਦੇ ਤੁਸੀਂ ਇਹ ਇਲਾਕੇ ਦੀ?
ਮੰਗ ਇਹੋ ਹੀ ਆ ਵੀ ਸਾਡੇ ਇੱਥੇ ਗਸ਼ਤ ਹੋਵੇ ਪੁਲਿਸ ਦੀ, ਆਉਣ ਤੇ ਇਹ ਗੁੰਡਾਗਰਦੀ ਤੋਂ ਥੋੜਾ ਪਰਹੇਜ਼ ਹੋਵੇ।
ਨਹੀਂ, ਇਲਾਕੇ ਦੇ ਵਿੱਚ ਅੱਗੇ ਵੀ ਇਸ ਤਰ੍ਹਾਂ ਦੀਆਂ ਕੰਪਲੇਂਟਾਂ ਗਈਆਂ ਕੋਈ ਆਉਂਦੀ ਆ?
ਨਹੀਂ, ਪਹਿਲਾਂ ਬੜਾ ਸ਼ਾਂਤ ਪਹਿਲਾਂ ਬੜਾ ਸ਼ਾਂਤ ਇਲਾਕਾ ਸੀਗਾ ਜੀ, ਬਹੁਤ ਵਧੀਆ ਜੀਵਨ ਜੀ ਰਹੇ ਹਾਂ। ਇੱਕ ਸਾਲ ਤੋਂ ਅੱਜ ਜਿੱਦਣ ਦੀਆਂ ਦੋ ਤਿੰਨ ਦੁਕਾਨਾਂ ਖੁੱਲੀਆਂ ਵਾ ਨਵੀਆਂ, ਉਦੋਂ ਦਾ ਹੀ ਇਹ ਬੁਰਾ ਹਾਲ ਹੋ ਗਿਆ ਜੀ।
ਇਹਨਾਂ ਤੇ।
ਹਾਂਜੀ ਸਰ, ਕੀ ਸਾਰਾ ਮਾਮਲਾ?
ਮਾਮਲਾ ਤੇ ਕਟਿੰਗ ਦੀ ਦੁਕਾਨ ਹੈ ਨਾਈ ਦੀ।
ਅੱਛਾ ਜੀ।
ਹੁਣ ਤੇ ਉਹ ਚਲ ਗਿਆ ਬੰਦ ਕਰਕੇ।
ਅੱਛਾ ਜੀ।
ਅਸੀਂ ਮੌਕੇ ਤੇ ਆ ਗਏ ਆ। ਤੋਂ ਸਵੇਰੇ ਜਦੋਂ ਦੁਕਾਨ ਖੁੱਲੂਗਾ ਫਿਰ ਵੇਖ ਲਾਂਗੇ। ਉਹਨਾਂ ਨੂੰ ਕਹਿਤਾ ਕੰਪਲੇਂਟ ਉੱਥੇ ਥਾਣੇ ਦੇ ਦਿਓ।
ਥਾਣੇ ਸਦਰ ਜੀ?
ਹਾਂਜੀ, ਸਦਰ ਥਾਣੇ।
ਹਾਂਜੀ, ਠੀਕ ਹੈ ਜੀ। ਇਹ ਕੋਈ ਸੱਟ ਪੇਟ ਲੱਗੀ ਕਿਸੇ ਨੂੰ?
ਨਹੀਂ ਨਹੀਂ, ਕੋਈ ਨਹੀਂ, ਬਚਾਅ ਵਾ, ਸ਼ਾਂਤੀ।
ਦੋਵਾਂ ਪਾਰਟੀ ਬਚਾ। ਕਿੰਨਾ ਕੁ ਇੱਟ ਰੋੜਾ ਚੱਲਿਆ ਤੁਹਾਡੇ ਹਿਸਾਬ ਨਾਲ?
ਇਹ ਤੋਂ ਵਟਾ ਨਾਰਮਲ ਹੀ ਆ।
ਥੋੜਾ ਹੀ ਹੈ ਜੀ?
ਹਾਂ।
ਤੁਸੀਂ ਗਲਤੀ ਕਿਹਦੀ ਮੰਨਦੇ, ਮੌਕੇ ਤੇ ਪਹੁੰਚੇ ਜੇ?
ਇਹ ਤਾਂ ਹੁਣ ਵੇਖਾਂਗੇ, ਸਵੇਰੇ ਇਨਕੁਆਇਰੀ ਕਰਾਂਗੇ, ਵੇਖਾਂਗੇ ਕਿਹਦੀ ਗਲਤੀ ਹੈ, ਕਿਹਦੀ ਨਹੀਂ। ਹਾਂਜੀ।
ਜਿੰਨਾ ਘਰ ਰੋੜੇ ਚੱਲੇ, ਉਹਨਾਂ ਨੂੰ ਇਨਸਾਫ਼ ਮਿਲ ਜਾਏਗਾ ਜੀ?
ਮਿਲੋ, ਬਿਲਕੁਲ।
ਧੰਨਵਾਦ ਜੀ।